ਨਡਾਲੋਂ ਪੰਜੌੜ ਚੋਅ ਦਾ ਹਾਲ ਆਹ ਦੇਖ ਲਓ ਜੀ, ਬੰਦੇ ਕੰਮ ਕਰ ਰਹੇ ਆ। ਪਾਣੀ ਬਹੁਤ ਜ਼ਿਆਦਾ ਆ ਰਿਹਾ ਪਿੱਛੋਂ ਜੀ। ਹੁਣ ਮੀਂਹ ਹਟ ਗਿਆ ਉੱਦਾਂ, ਬਾਅਦ ਵਿੱਚ ਹੁਣ ਹੋਰ ਪਾਣੀ ਆਉਣ ਦੀ ਸੰਭਾਵਨਾ ਬਣ ਚੁੱਕੀ ਆ। ਆਹ ਦੇਖ ਲਓ ਜੀ ਸਾਰੇ ਜਣੇ, ਆਹ ਕਿੱਦਾਂ ਖਾਰ ਪੈ ਗਈ ਹੈ ਜੀ ਸਾਈਡ ਤੇ। ਆਹ ਦੇਖੋ ਜੀ, ਉਧਰ ਖਾਰ ਪਈ ਹੋਈ ਆ, ਉਧਰ ਨੂੰ ਪਾਣੀ ਜਾ ਰਿਹਾ ਹੈ ਜੀ। ਪਿੰਡ ਵਾਲਿਆਂ ਨੂੰ ਬੇਨਤੀ ਹੈ, ਜਿਹੜਾ ਨਹੀਂ ਪਹੁੰਚਿਆ ਉਹ ਪਹੁੰਚ ਜਾਓ ਜੀ, ਸਹਿਯੋਗ ਦਿਓ ਸਾਰੇ ਆਪਣਾ ਰਲ ਮਿਲ ਕੇ। ਆਹ ਦੇਖੋ ਜੀ ਖਾਰ, ਬਰਮੇ ਵਾਲੀ ਸਾਈਡ ਤੋਂ ਵੱਢ ਹੋਣ ਲੱਗ ਪਿਆ ਜੀ ਰਸਤਾ ਸਾਰਾ। ਆਹ ਦੇਖ ਲਓ, ਘਰਾਂ ਵਿੱਚ ਬੈਠੇ ਸਾਰੇ ਸੱਜਣਾਂ ਨੂੰ ਬੇਨਤੀ ਹੈ ਕਿ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ, ਸਹਿਯੋਗ ਚਾਹੀਦਾ ਸਾਰਿਆਂ ਦਾ। ਆਹ ਦੇਖ ਲਓ ਜੀ ਸਾਰੇ ਜਣੇ।
ਪਾਣੀ ਵਧਣ ਲੱਗ ਪਿਆ ਹੁਣ।
ਆਹ ਦੇਖ ਲਓ ਜੀ ਨਡਾਲੋਂ ਚੋਅ ਦਾ ਹਾਲ, ਨਡਾਲੋਂ ਪੰਜੌੜ ਚੋਅ ਦਾ ਹਾਲ। ਖਾਰ ਪੈ ਗਈ ਹੈ ਨਡਾਲੋਂ ਵਾਲੀ ਸਾਈਡ ਤੇ।
ਵੱਡਾ ਕੈਮਰਾ ਲੈ ਕੇ।
ਬੰਦੇ ਲੱਗੇ ਹੋਏ ਆ ਕੰਮਕਾਰ ਤੇ ਸਾਰੇ ਜਣੇ। ਆਹ ਦੇਖ ਲਓ ਜੀ, ਕੰਮ ਕਰਦੇ ਪਏ ਆ, ਖਾਰ ਪੈ ਗਈ ਆ ਉਧਰ। ਪਿੰਡ ਵਾਲਿਆਂ ਨੂੰ ਬੇਨਤੀ ਹੈ ਕਿ ਜਿਹੜਾ ਬੰਦਾ ਨਹੀਂ ਆਇਆ, ਪਿੰਡ ਪਹੁੰਚੋ ਇੱਥੇ ਜੀ। ਸਾਰਿਆਂ ਦੀ ਲੋੜ ਹੈ ਜੀ ਇੱਥੇ, ਸਾਰਿਆਂ ਦੀ ਲੋੜ ਹੈ ਇੱਥੇ। ਖਾਰ ਬਹੁਤ ਜ਼ਿਆਦਾ ਪੈ ਗਈ ਓ ਆ, ਖਾਰ ਬਹੁਤ ਜ਼ਿਆਦਾ ਪੈ ਗਈ ਓ ਆ। ਆਹ ਦੇਖ ਲਓ, ਇੱਧਰਲੀ ਸਾਈਡ ਤੇ ਵੀ ਹੈਗੀ ਆ ਖਾਰ। ਆਹ ਬੰਦੇ ਸਾਰੇ ਕੰਮ ਕਰਦੇ ਪਏ ਆ, ਹੋਰ ਬੰਦਿਆਂ ਦੀ ਲੋੜ ਹੈ ਇੱਥੇ, ਪਹੁੰਚਣ ਦੀ ਕਿਰਪਾਲਤਾ ਕਰੋ ਛੇਤੀ ਛੇਤੀ। ਜਿਹੜੇ ਘਰਾਂ ਦੇ ਵਿੱਚ ਬੈਠੇ ਆ ਸਾਰੇ, ਆਹ ਦੇਖ ਲਓ ਜੀ, ਉਹ ਕਿੰਨਾ ਬੰਨ ਬੈਠੇ। ਆਹ ਦੇਖ ਲਓ ਜੀ, ਸਾਰੇ ਪਾਸੇ ਖਾਰ ਪੈ ਰਹੀ ਆ।
ਰੇੜੇ ਵਾਲੀ ਇੱਧਰ ਨੂੰ ਪਾਣੀ ਉਹ ਗੱਭੇ ਵੀ ਚੱਲ ਪਿਆ ਕਿੰਨਾ ਵੀ।
ਪਾਣੀ ਇੱਧਰ ਲੱਗ ਜਾਓ। ਓਏ ਤੁਹਾਡੇ ਨਾਲ ਸ਼ਾਇਦ ਰੁਕ ਜਵੇ ਪਾਣੀ।
ਹੋ ਗਿਆ, ਹੋ ਗਿਆ, ਹੋ ਗਿਆ।
ਬਹੁਤ ਫਰਕ ਹੋਇਆ, ਪਹਾੜ ਘਟ ਗਿਆ।
ਨਾਲ ਬੰਦੇ ਹੋਰ, ਥੋੜੇ ਜਿਹੇ ਬੰਦੇ ਹੋਣੇ ਹੋਰ, ਉਹ ਦੇਖੀ, ਦੇਖੀ, ਦੇਖੀ।
ਉਹ ਪਾਣੀ ਸੁੱਟੋ, ਪਾਣੀ ਲਾਣੀ ਕਰਕੇ। ਉਹ ਵੀਡੀਓ ਬਣਾ ਲਾ।
ਓ ਪਾਣੀ ਪੀ ਲਓ ਪਹਿਲਾਂ, ਓਏ ਪਾਣੀ ਲੈ ਲਓ।
ਹੋਰ ਕਿੱਦਾਂ?
ਉਹ ਧੜਕੀ ਵੱਢੋ ਜਿਵੇਂ ਨਾ ਸਾਲੀ ਇੱਥੋਂ ਵਧੀਆ ਆ। ਓ ਪਾਣੀ ਦਿਓ ਇੱਧਰ ਵੀ ਓਏ।
ਉਹ ਕੋਈ ਨਹੀਂ,
ਭੈਣ ਦੀ ਭਰ ਭਰ ਦੇਈ ਜਾਓ।
ਇੱਥੇ ਬੜਾ ਮੁੰਡੇ ਨੂੰ ਬੜਾ ਪਾਣੀ ਵਾਲੇ।
ਓ ਪਰੇ ਲੱਗ ਜਾ, ਪਰੇ ਨਾਲ ਲਾ, ਪਰੇ ਨਾਲ ਲਾ ਇੱਥੇ।
ਪੂਰੇ ਪੈਰਾਂ 'ਚ ਵੱਜਦੇ, ਨਿਕਲ ਨਿਕਲ ਯਾਰ, ਕੀ ਕਰੀਏ?
ਪਾਣੀ ਦਾ ਵਹਾਅ ਬਹੁਤ ਹੋਰ ਤੇਜ਼ ਹੋ ਗਿਆ ਜੀ, ਬਹੁਤ ਜ਼ਿਆਦਾ ਤੇਜ਼ ਆ ਪਾਣੀ ਦਾ ਵਹਾਅ ਹੁਣ। ਦੂਜੀ ਤੀਜੀ ਵਾਰੀ ਬੋਰੇ ਲਾ ਰਹੇ ਆ, ਪਹਿਲੇ ਬੋਰੇ ਡੁੱਬ ਗਏ ਆ, ਹੁਣ ਤੀਜੀ ਵਾਰੀ ਫੇਰ ਬੋਰੇ ਲਾ ਰਹੇ ਆ।